ਅਸੀਂ ਸਤਿਗੁਰੂ ਜੀਆਂ ਦੇ ਦਰਬਾਰ ਅੰਦਰ ਸਜੇ ਹਾਂ ਔਰ ਜੇਕਰ ਸਾਨੂੰ ਕੋਈ ਪੁੱਛੇ ਤੁਸੀਂ ਕੌਣ ਹੋ, ਤੇ ਸਹਿ ਸੁਭਾਵਿਕ ਹੀ ਆਪਾਂ ਮੁਖ ਦੇ ਵਿੱਚੋਂ ਬਚਨ ਕਰਾਂਗੇ, ਅਸੀਂ ਸਿੱਖ ਹਾਂ, ਗੁਰੂ ਨਾਨਕ ਦੇ ਸਿੱਖ ਹਾਂ, ਧੰਨ ਕਲਗੀਧਰ ਪਿਤਾ ਦੇ ਸਿੱਖ ਹਾਂ। ਸਿੱਖ ਦੀ ਪਰਿਭਾਸ਼ਾ, ਸਿੱਖ ਦਾ ਜੀਵਨ ਬੜਾ ਉੱਚਾ ਹੈ ਜੀ, ਕਿਉਂਕਿ ਸਾਡੇ ਗੁਰੂ ਗਿਆਨ ਗੁਰੂ ਨੇ। ਸਾਡੇ ਗੁਰੂ ਹਰ ਵਕਤ ਸਾਨੂੰ ਗਿਆਨ, ਸੋਝੀ ਤੇ ਸਮਝ ਦਿੰਦੇ ਨੇ। ਅਗਿਆਨਤਾ ਦੇ ਹਨੇਰੇ ਦੂਰ ਕਰਕੇ ਗਿਆਨ ਦਾ ਪ੍ਰਕਾਸ਼ ਗੁਰੂ ਕਰਦਾ ਹੈ। ਤੇ ਸਿੱਖ ਜਦੋਂ ਗੁਰੂ ਦੇ ਦਰਬਾਰ ਦੇ ਅੰਦਰ ਆਉਂਦਾ ਹੈ ਨਾ ਜੀ, ਉਹ ਆਪਣੇ ਗੁਰੂ ਦੇ ਪਾਸੋਂ ਗਿਆਨ ਪ੍ਰਾਪਤ ਕਰਦਾ ਹੈ, ਸਿੱਖਿਆ ਪ੍ਰਾਪਤ ਕਰਦਾ ਹੈ। ਸਾਡਾ ਗੁਰੂ ਗਿਆਨ ਵੰਡਣ ਵਾਲਾ ਹੈ। ਅਸੀਂ ਗੁਰੂ ਦੀ ਗੋਦ ਅੰਦਰ ਬੈਠੇ ਸਿੱਖ ਗਿਆਨ ਪ੍ਰਾਪਤ ਕਰਨ ਵਾਲੇ ਹਾਂ। ਸਿੱਖ ਦੇ ਸੌਖੇ ਜਿਹੇ ਸ਼ਬਦ ਅਰਥ ਨੇ ਕਿ ਸਿੱਖਣ ਵਾਲਾ, ਜਿਹੜਾ ਹਰ ਵਕਤ ਸਿੱਖਦਾ ਹੀ ਰਵੇ, ਜਿੰਨਾ ਤੱਕ ਆਖਰੀ ਸਾਹ ਨਾ ਨਿਕਲ ਜਾਵੇ, ਸਿੱਖ ਜਿਹੜਾ ਹੈ ਓਨਾ ਤੱਕ ਗੁਣ ਜਿਹੜੇ ਨੇ ਉਹਨਾਂ ਨੂੰ ਸਿੱਖਦਾ ਹੀ ਰਹਿੰਦਾ, ਕਦੀ ਪੂਰਾ ਨਹੀਂ ਹੁੰਦਾ। ਗੁਰੂ ਪੂਰਾ ਹੈ, ਗੁਰੂ ਦੇ ਚਰਨਾਂ ਦੇ ਨਾਲ ਜੁੜ ਕਰਕੇ ਸਿੱਖ ਵੀ ਪੂਰਾ ਬਣ ਜਾਂਦਾ ਹੈ, ਪਰ ਸਾਰੀ ਜ਼ਿੰਦਗੀ ਸਿੱਖ ਜਿਹੜਾ ਹੈ ਉਹ ਸਦਾ ਵਾਸਤੇ ਚੰਗੇ ਗੁਣ ਜਿਹੜੇ ਉਹਨਾਂ ਨੂੰ ਗ੍ਰਹਿਣ ਕਰਦਾ ਹੈ। ਸੰਗਤ ਜੀ, ਸਿੱਖ ਦੀ ਪਰਿਭਾਸ਼ਾ, ਸਿੱਖ ਦੀ DEFINATION ਕੀ ਹੈ? ਤੁਸੀਂ ਅਕਾਲ ਤਖਤ ਸਾਹਿਬ ਜੀਆਂ ਦੀ ਰਹਿਤ ਮਰਿਆਦਾ ਪੜ੍ਹੋਗੇ, ਉਸ ਦੇ ਅੰਦਰ ਲਿਖਿਆ ਹੈ ਸਿੱਖ ਕੌਣ ਹੈ। ਉੱਥੇ ਅਗਲੇ ਪਾਸੇ ਉੱਤਰ ਹੈ, ਸਿੱਖ ਉਹ ਹੈ ਜਿਹੜਾ ਅਕਾਲ ਪੁਰਖ ਵਾਹਿਗੁਰੂ ਜੀਆਂ ਨੂੰ ਪੂਜਦਾ ਹੈ, ਅਕਾਲ ਦੀ ਪੂਜਾ ਕਰਦਾ ਹੈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀਆਂ ਤੋਂ ਲੈ ਕਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਸਾਂ ਪਾਤਸ਼ਾਹੀਆਂ ਨੂੰ ਸਿਜਦਾ ਕਰਦਾ ਹੈ। ਅਗਲਾ ਬਚਨ ਹੈ, ਧੰਨ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਨੂੰ ਮੰਨਣ ਵਾਲਾ ਤੇ ਸਤਿਗੁਰੂ ਜੀਆਂ ਦੀ ਗੁਰਬਾਣੀ ਨੂੰ ਆਪਣੇ ਹਿਰਦੇ ਅੰਦਰ ਵਸਾਉਣ ਵਾਲਾ ਸਿੱਖ ਹੈ। ਤੇ ਉਸ ਤੋਂ ਅਗਲਾ ਬਚਨ ਪੜ੍ਹੀਏ ਤੇ ਕਹਿੰਦੇ ਕਲਗੀਧਰ ਪਿਤਾ ਜੀ ਤਿਨਾਂ ਦੀ ਖੰਡੇ ਬਾਟੇ ਦੀ ਪਹੁਲ ਨੂੰ ਛਕਣ ਵਾਲਾ ਅਸਲ ਦੇ ਵਿੱਚ ਉਹ ਸਿੱਖ ਹੈ ਅਖੀਰ ਦੇ ਅੰਦਰ ਰਹਿਤ ਮਰਿਆਦਾ ਦੇ ਅੰਦਰ ਜ਼ਿਕਰ ਹੈ ਕਿ ਜਿਹੜਾ ਆਪਣੇ ਧਰਮ ਨੂੰ ਛੱਡ ਕਰਕੇ ਹੋਰ ਕਿਸੇ ਦੀ ਪੂਜਾ ਨਹੀਂ ਕਰਦਾ, ਅਸਲ ਦੇ ਵਿੱਚ ਉਹ ਸਿੱਖ ਹੈ। ਇਹ ਸਿੱਖ ਦੀ ਉਦਾਹਰਣ ਰਹਿਤ ਮਰਿਆਦਾ ਦੇ ਅੰਦਰ ਹੈ। ਹੁਣ ਗੁਰਬਾਣੀ ਦੀ ਰੌਸ਼ਨੀ ਦੇ ਅੰਦਰ ਵੇਖੀਏ, ਸਤਿਗੁਰੂ ਸ੍ਰੀ ਗੁਰੂ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਕਹਿੰਦੇ ਸਿੱਖ ਦਾ ਜੀਵਨ ਕੈਸਾ ਹੋਣਾ ਚਾਹੀਦਾ ਹੈ, ਸਿੱਖ ਹੈ ਕੀ? ਕਿਉਂਕਿ ਜਦੋਂ ਆਪਾਂ ਗੁਰੂ ਘਰ ਆਣ ਕਰਕੇ ਗੁਰੂ ਅੱਗੇ ਆਪਣਾ ਸੀਸ ਨਿਵਾਉਂਦੇ ਆ ਨਾ ਜੀ, ਉਸ ਤੋਂ ਭਾਵ ਹੁੰਦਾ ਹੈ ਆਪਣਾ ਆਪ ਗੁਰੂ ਨੂੰ ਸਮਰਪਿਤ ਕਰ ਦੇਣਾ। ਸਾਡੇ ਦੋਵੇਂ ਹੱਥ ਜੁੜ ਜਾਂਦੇ ਸਤਿਗੁਰੂ ਜੀਆਂ ਦੇ ਦਰਬਾਰ ਦੇ ਵਿੱਚ ਆਉਣ ਤੋਂ ਪਹਿਲਾਂ, ਸਤਿਗੁਰੂ ਸਾਡਾ ਕੋਈ ਜ਼ੋਰ ਨਹੀਂ, ਸਾਡੇ ਦੋਵੇਂ ਹੱਥ ਬੰਨੇ ਹੋਏ, ਸਾਡਾ ਬਲ ਤੇਰੇ ਅੱਗੇ ਨਹੀਂ ਚੱਲ ਸਕਦਾ, ਅਸੀਂ ਤੇਰੇ ਨਿਮਾਣੇ ਸਿੱਖ ਹਾਂ, ਤੂੰ ਸਾਡਾ ਗੁਰੂ ਹੈ, ਤੇਰੇ ਕੋਲੋਂ ਆਣ ਕਰਕੇ ਹਰ ਇੱਕ ਦਾਤ ਪ੍ਰਾਪਤ ਕਰਨੀ ਹੈ। ਸਿੱਖ ਜਿਹੜਾ ਹੈ, ਜਿਵੇਂ ਪਹਿਲਾਂ ਬੇਨਤੀ ਕੀਤੀ, ਹਰ ਇੱਕ ਨੂੰ ਛੱਡ ਕਰਕੇ ਭੁੱਲ ਕਰਕੇ ਕੇਵਲ ਗੁਰੂ ਦਾ ਪੱਲਾ ਪਕੜ ਲਵੇ, ਉਹਨੂੰ ਕਿਹਾ ਜਾਂਦਾ ਹੈ ਜੀ ਇਹ ਗੁਰੂ ਦਾ ਪੂਰਨ ਸਿੱਖ ਹੈ, ਇਹ ਪੂਰਾ ਸਿੱਖ ਹੈ। ਧੰਨ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਸਿੱਖ ਦੀ ਉਦਾਹਰਣ ਦਿੰਦੇ। ਆਪ ਜੀ ਹਰ ਰੋਜ਼ ਅੰਮ੍ਰਿਤ ਵੇਲੇ ਬਾਣੀ ਪੜ੍ਹਦੇ ਹੋ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸਨਾਨ ਕਰੇ ਅੰਮ੍ਰਿਤ ਸਰ ਨਾਵੈ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਬਿਖ ਪਾਪ ਦੋਖ ਲਹਿ ਜਾਵੈ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਸਿੱਖ ਦਾ ਜੀਵਨ ਸ਼ੁਰੂ ਹੋਇਆ ਗੁਰੂ ਦੇ ਬਚਨ ਤੋਂ। ਜਿਹੜੀ ਵੀ ਗੁਰੂ ਨੇ ਆਗਿਆ ਕਰ ਦਿੱਤੀ, ਸਿੱਖ ਉਹਨੂੰ ਆਪਣੇ ਸਿਰ ਮੱਥੇ ਮੰਨਦਾ ਹੈ। ਜਿਹੜੀ ਵੀ ਗੁਰੂ ਨੇ ਆਗਿਆ ਕੀਤੀ ਹੈ, ਸਿੱਖ ਉਹਨੂੰ ਆਪਣੇ ਸਿਰ ਮੱਥੇ ਸੱਤ ਮੰਨ ਕਰਕੇ ਚੱਲਦਾ ਹੈ। ਗੁਰੂ ਦੀ ਆਗਿਆ ਦੇ ਵਿੱਚ ਸਿੱਖ ਦਾ ਜੀਵਨ ਜਿਤਨਾ ਵੀ ਹੈ ਉਹ ਬਤੀਤ ਹੁੰਦਾ ਹੈ। ਧੰਨ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀਆਂ ਨੂੰ ਪੁੱਛੀਏ, ਸਤਿਗੁਰੂ ਅਸਲ ਦੇ ਵਿੱਚ ਸਿੱਖ ਹੈ ਕੌਣ? ਕਹਿਣ ਲੱਗੇ ਗੁਰੂ ਦੇ ਅੱਗੇ ਆਣ ਕਰਕੇ ਸਨਮੁਖ ਹੋ ਜਾਣਾ, ਆਪਣੇ ਮਨ ਨੂੰ, ਤਨ ਨੂੰ, ਧਨ ਨੂੰ ਗੁਰੂ ਅੱਗੇ ਸਮਰਪਿਤ ਕਰ ਦੇਣਾ, ਇਹ ਸਿੱਖ ਦੀ ਪਰਿਭਾਸ਼ਾ ਹੈ।
ਕਹਿਣ ਲੱਗੇ ਸਨਮੁਖ ਹੋਣਾ ਤੇ ਗੁਰੂ ਦਾ ਹੁਕਮ ਮੰਨਣਾ, ਗੁਰੂ ਦੀ ਆਗਿਆ ਮੰਨਣੀ ਤੇ ਹੋਰ ਦੁਨੀਆ ਦਾ ਧਿਆਨ ਛੱਡ ਦੇਣਾ, ਇਹ ਸਿੱਖ ਦੀ ਪਰਿਭਾਸ਼ਾ ਹੈ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਹੋਵੇ ਤਾਂ ਸਨਮੁਖ ਸਿੱਖ ਕੋਈ ਜੀਉ ਰਹੇ ਗੁਰ ਨਾਲੇ। ਗੁਰ ਕੇ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸਮਾਲੇ। ਕਹਿਣ ਲੱਗੇ ਸਿੱਖਾ, ਗੁਰੂ ਦੇ ਸਨਮੁਖ ਹੋ ਕਰਕੇ, ਗੁਰੂ ਦੇ ਸਨਮੁਖ ਰਹਿ ਕਰਕੇ ਤੇਰਾ ਜੀਵਨ ਜਿਹੜਾ ਹੈ ਉਹ ਐ ਸਮ ਕਰਕੇ ਪਰਮਾਤਮਾ ਦੇ ਘਰ ਦੇ ਅੰਦਰ ਚੰਗਾ ਬਤੀਤ ਹੋਵੇਗਾ। ਗੁਰ ਕੇ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸਮਾਲੇ। ਗੁਰੂ ਜੀ ਦੇ ਸੋਹਣੇ ਚਰਨ ਕਮਲ, ਗੁਰੂ ਜੀ ਦੇ ਗੁਣ ਆਪਣੇ ਹਿਰਦੇ ਅੰਦਰ ਸਿੱਖ ਪੈਦਾ ਕਰੇ, ਵਸਾਵੇ, ਧਰੇ। ਅੰਤਰ ਆਤਮੈ ਸਮਾਲੇ, ਆਪਣੀ ਆਤਮਾ ਦੇ ਅੰਦਰ ਪਰਮਾਤਮਾ ਦੇ ਸ਼ਬਦਾਂ ਨੂੰ ਵਸਾਵੇ, ਆਪਣੇ ਚਿੱਤ ਦੇ ਅੰਦਰ ਸਦਾ ਵਾਸਤੇ ਗੁਰੂ ਦੀ ਵਡਿਆਈ ਕਰੇ। ਤੇ ਸਤਿਗੁਰ ਕਹਿੰਦੇ ਅੰਤਰ ਆਤਮੈ ਸਮਾਲੈ, ਆਪ ਛੱਡ ਸਦਾ ਰਹੇ ਪਰਣੈ, ਗੁਰ ਬਿਨ ਅਵਰ ਨਾ ਜਾਣੈ ਕੋਏ, ਸਿੱਖ ਕੌਣ ਹੈ? ਕਹਿਣ ਲੱਗੇ ਆਪਣੀ ਹਉਮੈ ਨੂੰ ਮੁਕਾ ਕਰਕੇ ਆਪ ਛੱਡ ਸਦਾ ਰਹਿ ਪਰਣੈ, ਸਦਾ ਵਾਸਤੇ ਜਿਹੜਾ ਸਿੱਖ ਗੁਰੂ ਦੇ ਚਰਨਾਂ ਦਾ ਭੌਰਾ ਬਣਦਾ ਹੈ, ਗੁਰੂ ਦੇ ਚਰਨਾਂ ਕਮਲਾਂ ਦਾ ਧਿਆਨ ਧਰਦਾ ਹੈ, ਤੇ ਜਿਹੜਾ ਇਹ ਆਸ ਰੱਖੇ ਸਤਿਗੁਰੂ ਤੇਰੇ ਤੋਂ ਇਲਾਵਾ ਮੇਰਾ ਹੋਰ ਕੋਈ ਵੀ ਆਸਰਾ ਪਰਨਾ ਨਹੀਂ, ਤੇਰੇ ਤੋਂ ਇਲਾਵਾ ਮੈਨੂੰ ਹੋਰ ਕਿਸੇ ਦਾ ਸਹਾਰਾ ਨਹੀਂ। ਆਪ ਛੱਡ ਸਦਾ ਰਹੇ ਪਰਣੈ, ਗੁਰ ਬਿਨ ਅਵਰ ਨਾ ਜਾਣੈ ਕੋਏ। ਗੁਰੂ ਤੋਂ ਬਿਨਾਂ ਹੋਰ ਕਿਸੇ ਨੂੰ ਕੁਝ ਵੀ ਨਾ ਸਮਝਦਾ ਹੋਵੇ, ਆਪਣੇ ਇਹਨਾਂ ਨੇਤਰਾਂ ਤੇ ਨਾ ਬਿਠਾਉਂਦਾ ਹੋਵੇ। ਪਾਏ ਗਏ ਜਬ ਤੇ ਤੁਮਰੇ, ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਸਤਿਗੁਰੂ ਜਦੋਂ ਦਾ ਤੇਰਾ ਪੱਲਾ ਪਕੜਿਆ ਗਰੀਬ ਨਵਾਜ, ਉਦੋਂ ਦਾ ਮੈਂ ਇਹਨਾਂ ਅੱਖਾਂ ਤੇ ਕਿਸੇ ਨੂੰ ਬਿਠਾ ਕੇ ਵੀ ਨਹੀਂ ਵੇਖਿਆ। ਕਲਗੀਧਰ ਪਿਤਾ ਕਹਿੰਦੇ ਉਹ ਸਿੱਖ ਹੈ। ਆਪ ਛੱਡ ਸਦਾ ਰਹੇ ਪਰਣੈ, ਗੁਰ ਬਿਨ ਅਵਰ ਨਾ ਜਾਣੈ ਕੋਏ। ਗੁਰੂ ਤੋਂ ਬਿਨਾਂ ਹੋਰ ਕਿਸੇ ਨੂੰ ਸਿੱਖ ਆਪਣੇ ਹਿਰਦੇ ਅੰਦਰ ਥਾਂ ਨਾ ਦਵੇ। ਕਹੈ ਨਾਨਕ ਸੁਣੋ ਸੰਤੋ, ਸੋ ਸਿੱਖ ਸਨਮੁਖ ਹੋਏ। ਫਿਰ ਪੜ੍ਹੀਏ ਆਪਾਂ ਸਾਰੇ, ਕਹੈ ਨਾਨਕ ਸੁਣੋ ਸੰਤੋ, ਸੋ ਸਿੱਖ ਸਨਮੁਖ ਹੋਏ। ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਕਹਿੰਦੇ ਉਹ ਸਿੱਖ ਹੈ ਭਾਈ ਜਿਹਦੇ ਕੋਲ ਹੋਰ ਕਿਸੇ ਦਾ ਆਸਰਾ ਪਰਨਾ ਨਹੀਂ। ਉਹ ਸਿੱਖ ਹੈ ਜਿਹੜਾ ਆਪਣੇ ਗੁਰੂ ਤੋਂ ਇਲਾਵਾ ਹੋਰ ਕਿਸੇ ਨੂੰ ਪੂਜਦਾ ਨਹੀਂ। ਉਹ ਸਿੱਖ ਸਨਮੁਖ ਹੈ ਜਿਹੜਾ ਕੇਵਲ ਆਪਣੇ ਗੁਰੂ ਦੇ ਚਰਨਾਂ ਦਾ ਆਸਰਾ ਭਾਲਦਾ ਹੈ।
ਗੁਰੂ ਗਰੀਬ ਨਿਵਾਜ ਧੰਨ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਕਹਿੰਦੇ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਗੁਰੂ ਦੇ ਭਾਣੇ ਦੇ ਵਿੱਚ ਚੱਲਣ ਵਾਲਾ, ਗੁਰੂ ਦੀ ਆਗਿਆ ਦੇ ਵਿੱਚ ਰਹਿਣ ਵਾਲਾ ਅਸਲ ਦੇ ਵਿੱਚ ਉਹ ਮਹਾਨ ਸਿੱਖ ਹੈ। ਕਿਉਂਕਿ ਜਦੋਂ ਸਿੱਖ ਜਿਹੜਾ ਗੁਰੂ ਨੂੰ ਸਮਰਪਿਤ ਹੋ ਜਾਵੇ ਨਾ ਜੀ, ਤੇ ਗੁਰੂ ਕੋਈ ਵੀ ਐਸੀ ਅਵਸਥਾ ਨਹੀਂ ਛੱਡਦਾ ਜਿਹੜੀ ਸਿੱਖ ਨੂੰ ਦਵੇ ਨਾ। ਜਦੋਂ ਸਿੱਖ ਗੁਰੂ ਦਾ ਪੱਲਾ ਪਕੜ ਲਵੇ ਤੇ ਇਹ ਕਵੇ ਸਤਿਗੁਰੂ ਤੇਰੇ ਤੋਂ ਬਗੈਰ ਮੇਰਾ ਕੋਈ ਨਹੀਂ, ਤੇ ਫਿਰ ਗੁਰੂ ਕੋਈ ਵੀ ਤਾਕਤ ਉਹ ਨਹੀਂ ਜਿਹੜੀ ਸਿੱਖ ਨੂੰ ਨਾ ਦਵੇ। ਭਾਵ ਇਹ ਕਿ ਜਦੋਂ ਗੁਰੂ ਕਾ ਸਿੱਖ ਗੁਰੂ ਵਾਲਾ ਬਣ ਜਾਵੇ, ਉਦੋਂ ਗੁਰੂ ਫਿਰ ਆਪਣੇ ਸਿੱਖ ਦੀ ਲਾਜ ਰੱਖਦਾ ਹੈ, ਪੈਜ ਰੱਖਦਾ ਹੈ, ਕਿਸੇ ਪ੍ਰਕਾਰ ਵੀ ਉਹਨੂੰ ਡਿੱਗਣ ਢਹਿਣ ਨਹੀਂ ਦਿੰਦਾ। ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਕਹਿੰਦੇ, ਸੋ ਸਿੱਖ ਸਖਾ ਬੰਧਪ ਹੈ ਭਾਈ। ਅਸਲ ਦੇ ਵਿੱਚ ਉਹੀ ਸਖਾ ਹੈ, ਸਿੱਖ ਮਿੱਤਰ ਹੈ, ਬੰਧਪ ਹੈ, ਰਿਸ਼ਤੇਦਾਰ ਹੈ, ਉਹੀ ਸੱਜਣ ਹੈ ਜੋ ਗੁਰ ਕੇ ਭਾਣੇ ਵਿੱਚ ਆਵੇ, ਜਿਹੜਾ ਸਿੱਖ ਗੁਰੂ ਦੇ ਭਾਣੇ ਦੇ ਅੰਦਰ ਚੱਲੇ। ਪਰ ਸਤਿਗੁਰੂ ਜੀਆਂ ਨੇ ਨਾਲ ਝੰਜੋੜਿਆ ਵੀ, ਕਹਿਣ ਲੱਗੇ ਆਪਣੇ ਭਾਣੇ ਜੋ ਚੱਲੇ ਭਾਈ, ਜਿਹੜੇ ਫਿਰ ਆਪਣੇ ਭਾਣੇ ਦੇ ਅੰਦਰ ਚੱਲਣ, ਆਪਣੇ ਹੁਕਮ ਦੇ ਅੰਦਰ ਚੱਲਣ, ਆਪਣੀਆਂ ਮਨ ਦੀਆਂ ਆਈਆਂ ਕਰਨ। ਕਹਿਣ ਲੱਗੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ। ਕਹਿੰਦੇ ਫਿਰ ਉਹ ਗੁਰੂ ਦੇ ਨਾਲੋਂ ਟੁੱਟ ਕਰਕੇ ਸਦਾ ਵਾਸਤੇ ਵਿਛੋੜੇ ਦੇ ਵਿੱਚ ਰਹਿ ਕਰਕੇ ਚੋਟਾਂ ਖਾਂਦੇ ਨੇ। ਜਿਵੇਂ ਕਲਗੀਧਰ ਪਿਤਾ ਜੀ ਕਹਿੰਦੇ ਨੇ ਨਾ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਰਹਿਤ ਹੈ ਤੇ ਸਿੱਖ ਹੈ, ਸਿੱਖ ਹੈ ਤੇ ਰਹਿਤ ਹੈ, ਇਹ ਦੋਵੇਂ ਚੀਜ਼ਾਂ ਸਮ ਚੱਲਣਗੀਆਂ। ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਕਹਿੰਦੇ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੈ, ਬਿਨ ਸਤਿਗੁਰ ਸੁਖ ਕਦੇ ਨਾ ਪਾਵੇ ਭਾਈ, ਮਰ ਜਨਮੇ ਆਵੇ ਜਾਵੇ। ਕਹਿੰਦੇ ਬਿਨਾਂ ਗੁਰੂ ਤੋਂ ਵਿਛੜ ਕਰਕੇ ਜੇ ਸਿੱਖ ਇਹ ਕਵੇ ਮੈਨੂੰ ਸੁੱਖਾਂ ਦੀ ਦਾਤ ਪ੍ਰਾਪਤ ਹੋ ਜਾਵੇਗੀ, ਤੇ ਕਦਾਚਿਤ ਵੀ ਨਹੀਂ। ਸਤਿਗੁਰੂ ਗੁਰੂ ਗਰੀਬ ਨਵਾਜ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਗੁਰਬਾਣੀ ਕਾ ਫਰਮਾਨ ਹੈ, ਕਹਿਣ ਲੱਗੇ ਜਿਹੜਾ ਸਿੱਖ ਹੈ, ਜਿਹੜਾ ਸੇਵਕ ਹੈ, ਉਹਦਾ ਜੀਵਨ ਬੜਾ ਉੱਚਾ ਹੈ। ਆਮ ਮਨੁੱਖ ਦੇ ਅੰਦਰ ਤੇ ਗੁਰੂ ਕੇ ਸਿੱਖ ਦੇ ਅੰਦਰ ਜ਼ਮੀਨ ਆਸਮਾਨ ਦਾ ਫਰਕ ਹੈ। ਕਾਮ ਕ੍ਰੋਧ ਲੋਭ ਵਿਕਾਰਾ ਬੀਓ ਚੀਤ ਨਾ ਘਾਲਿਓ।
ਸਤਿਗੁਰੂ ਕਹਿਣ ਲੱਗੇ, ਸੇਵਕ ਦਾ ਤੇ ਸਿੱਖ ਦਾ ਜੀਵਨ ਕੀ ਹੈ? ਕਾਮ ਕ੍ਰੋਧ ਅਰ ਲੋਭ ਵਿਕਾਰਾ ਬੀਓ ਚੀਤ ਨਾ ਘਾਲਿਓ। ਸਿੱਖ ਜਿਹੜਾ ਹੈ ਆਪਣੇ ਹਿਰਦੇ ਦੇ ਅੰਦਰ ਕਾਮ, ਕ੍ਰੋਧ ਤੇ ਲੋਭ ਇਹਨਾਂ ਵਿਕਾਰਾਂ ਨੂੰ ਮਾਤ ਪਾਉਂਦਾ ਹੈ। ਬੀਓ ਚੀਤ ਨਾ ਘਾਲਿਓ, ਆਪਣੇ ਚਿੱਤ ਦੇ ਅੰਦਰ ਵਸਾਉਂਦਾ ਨਹੀਂ। ਨਾਮ ਰਤਨ ਗੁਣਾ ਹਰ ਵਣਜੇ ਲਾਦ ਵਖਰ ਲੈ ਚਾਲਿਓ। ਕਹਿਣ ਲੱਗੇ ਨਾਮ ਰਤਨ ਗੁਣਾ ਹਰ ਵਣਜੇ, ਗੁਰੂ ਕਾ ਸਿੱਖ ਜਿਹੜਾ ਹੈ ਉਹ ਪਰਮਾਤਮਾ ਦਾ ਨਾਮ ਰੂਪੀ ਰਤਨ ਉਹਨੂੰ ਆਪਣੇ ਹਿਰਦੇ ਅੰਦਰ ਵਸਾਉਂਦਾ ਹੈ। ਨਾਮ ਰਤਨ ਗੁਣਾ ਹਰ ਵਣਜੇ ਲਾਦ ਵਖਰ ਲੈ ਚਾਲਿਓ। ਸੰਸਾਰ ਦੇ ਅੰਦਰ ਰਹਿੰਦਿਆਂ ਹੋਇਆਂ ਨਾਮ ਦੇ ਵਿੱਚੋਂ ਗੁਣ ਪ੍ਰਾਪਤ ਕਰਦਾ ਹੈ ਤੇ ਲਾਦ ਵਖਰ ਲੈ ਚਾਲਿਓ। ਸਤਿਗੁਰੂ ਕਹਿਣ ਲੱਗੇ ਇਸ ਸੰਸਾਰ ਦੇ ਵਿੱਚੋਂ ਜਾਣ ਲੱਗਿਆਂ ਵੀ ਉਹ ਨਾਮ ਰੂਪੀ ਖਜ਼ਾਨਾ ਜਿਹੜਾ ਹੈ ਲੱਦ ਕਰਕੇ ਤੁਰਦਾ ਹੈ, ਕਿਉਂਕਿ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਪਰਮਾਤਮਾ ਦਾ ਨਾਮ ਇੱਥੇ ਤੇ ਉੱਥੇ ਪੈਜ ਰੱਖਦਾ ਹੈ। ਗੁਰੂ ਕਾ ਸਿੱਖ ਨਾਮ ਦਾ ਵਣਜ ਕਰਦਾ ਹੈ। ਫਿਰ ਸਤਿਗੁਰੂ ਕਹਿੰਦੇ ਸੇਵਕ ਕੀ ਓੜਕ ਨਿਭਹੀ ਪ੍ਰੀਤ। ਕਹਿੰਦੇ ਫਿਰ ਸਿੱਖ ਦੀ ਤੇ ਸੇਵਕ ਦੀ ਅਖੀਰ ਤੱਕ ਪਰਮਾਤਮਾ ਦੇ ਨਾਲ ਪ੍ਰੀਤ ਜਿਹੜੀ ਹੈ ਉਹ ਬਣ ਆਉਂਦੀ ਹੈ, ਨਿਭ ਜਾਂਦੀ ਹੈ, ਪਿਆਰ ਜਿਹੜਾ ਹੈ ਉਹ ਨਿਭਦਾ ਹੈ। ਜੀਵਤ ਸਾਹਿਬ ਕਹਿਣ ਲੱਗੇ ਜਿਉਂਦਿਆਂ ਜੀ ਉਹ ਪਰਮਾਤਮਾ ਦੀ ਵਡਿਆਈ ਦਿਓ। ਨਾਮ ਰਤਨ ਗੁਣਾ ਹਰ ਵਣਜੇ ਲਾਦ ਵਖਰ ਲੈ ਚਾਲਿਓ, ਸੇਵਕ ਕੀ ਓੜਕ ਨਿਭਹੀ ਪ੍ਰੀਤ। ਕਹਿਣ ਲੱਗੇ ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ। ਜੈਸੀ ਆਗਿਆ ਕੀਨੀ ਠਾਕੁਰ ਤਿਸ ਤੇ ਮੁਖ ਨਹੀਂ ਮੋਰਿਓ, ਸਹਿਜ ਆਨੰਦ ਵਸਿਓ ਗ੍ਰਹਿ ਭੀਤਰ, ਉਠ ਉਆਹੂ ਕਉ ਦੌਰਿਓ। ਆਗਿਆ ਮੈਂ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ। ਸਤਿਗੁਰ ਕਹਿੰਦੇ ਪਰਮਾਤਮਾ ਦੀ ਆਗਿਆ ਮਨ ਦਾ ਆਗਿਆ ਦੇ ਵਿੱਚ ਭਾਵੇਂ ਨੰਗ ਭੁੱਖ ਕਿਉਂ ਨਾ ਆ ਜਾਵੇ, ਜਦੋਂ ਗੁਰੂ ਦੀ ਆਗਿਆ ਹੋ ਗਈ, ਗੁਰੂ ਦਾ ਆਗਿਆ ਦੇ ਵਿੱਚ ਸਿੱਖ ਨੂੰ ਭਾਵੇਂ ਨੰਗ ਭੁੱਖ ਵੀ ਆ ਜਾਵੇ, ਸਿੱਖ ਡੋਲਦਾ ਨਹੀਂ। ਤੁਸੀਂ ਭਾਈ ਮੰਝ ਬਾਰੇ ਜਾਣਦੇ ਹੋ ਨਾ, ਆਗਿਆ ਮੰਨੀ ਗੁਰੂ ਪੰਚਮ ਗੁਰਦੇਵ ਸਤਿਗੁਰਾਂ ਦੀ, ਮਾਲ ਡੰਗਰ ਮਰ ਗਿਆ, ਸਾਰਾ ਕੁਝ ਖਤਮ ਹੋ ਗਿਆ, ਪਰ ਸਤਿਗੁਰੂ ਤੇਰਾ ਹੁਕਮ ਹੈ। ਦੁੱਖ ਆਵੇ ਉਹ ਗੁਰੂ ਦਾ ਪੱਲਾ ਨਹੀਂ ਜੇ ਛੱਡਦਾ। ਜੇ ਕਿਤੇ ਦੁੱਖ ਆ ਗਿਆ, ਇਹ ਥੋੜੀ ਹੈ ਕਿ ਸਿੱਖ ਆਪਣੇ ਗੁਰੂ ਨੂੰ ਛੱਡ ਕਰਕੇ ਹੋਰ ਕਿਸੇ ਅੱਗੇ ਬੇਨਤੀਆਂ ਕਰੂਗਾ, ਕਦਾ ਵਾਸਤੇ ਨਹੀਂ। ਸਤਿਗੁਰ ਕਹਿੰਦੇ ਸੋਗ ਹਰਖ ਨਹੀਂ ਜਾਣਿਓ। ਇਹ ਸਿੱਖ ਦੀ ਪਰਿਭਾਸ਼ਾ ਹੈ ਨਾ, ਜੇ ਸੁਖ ਦੇ ਤਾਂ ਤੁਝੈ ਅਰਾਧੀ। ਸਤਿਗੁਰੂ ਜੇ ਤੁਸਾਂ ਸਾਨੂੰ ਸੁੱਖ ਦਿੱਤਾ ਹੈ ਤੇ ਅਸੀਂ ਤੁਹਾਡੀ ਆਰਾਧਨਾ ਕਰਾਂਗੇ। ਇਹ ਸੁੱਖ ਦੁੱਖ ਦੋਏ ਦਰ ਕੱਪਰੇ ਪਹਿਰੇ ਜਾਏ ਮਨੁੱਖ। ਸਿੱਖ ਹੋਵੇ ਭਾਵੇਂ ਗੁਰੂ ਦੇ ਨਾਲ ਨਿਕਟਵਰਤੀ ਹੋਵੇ, ਸੁੱਖ ਦੁੱਖ ਆਵੇਗਾ, ਇਹ ਤਬਦੀਲੀ ਜ਼ਰੂਰ ਆਵੇਗੀ। ਜੇ ਸੁੱਖ ਹੈ ਦੁੱਖ ਆਵੇਗਾ, ਦੁੱਖ ਹੈ ਸੁੱਖ ਵੀ ਜ਼ਰੂਰ ਆਵੇਗਾ। ਦਿਨ ਹੈ ਰਾਤ ਹੈ, ਖੁਸ਼ੀ ਹੈ ਗਮੀ ਜ਼ਰੂਰ ਹੋਵੇਗੀ, ਪਰ ਗਮੀ ਦੇ ਅੰਦਰ ਜੇ ਪਰਮਾਤਮਾ ਦਾ ਪੱਲਾ ਹੈ ਤੇ ਫਿਰ ਦੁੱਖ ਦਾਰੂ ਸੁੱਖ ਰੋਗ ਭਇਆ। ਗੁਰੂ ਕਿਰਪਾ ਕਰਦਾ ਹੈ। ਆਗਿਆ ਮੈਂ ਭੂਖ ਸੋਈ ਕਰ ਸੁਖਾ, ਸੋ ਗਰਖ ਨਹੀਂ ਜਾਣਿਓ, ਜੋ ਜੋ ਹੁਕਮ ਭਇਓ ਸਾਹਿਬ ਕਾ ਸੋ ਮਾਥੇ ਲੈ ਮਾਨਿਓ। ਸਤਿਗੁਰ ਕਹਿੰਦੇ ਨੂੰ ਕਬੂਲਾਂ, ਮੈਂ ਤੇਰਾ ਸਿੱਖ ਬਣਾ, ਕਦੇ ਤੇਰੇ ਵਾਸਤੇ ਤੇਰੇ ਦਰ ਤੇ ਆਣ ਕਰਕੇ ਤੇਰਾ ਕਦੀ ਪੱਲਾ ਨਾ ਛੱਡਾਂ। ਸੋ ਗਰਖ ਨਹੀਂ ਜਾਣਿਓ, ਜੋ ਜੋ ਹੁਕਮ ਭਇਓ ਸਾਹਿਬ ਕਾ ਸੋ ਮਾਥੇ ਲੈ ਮਾਨਿਓ। ਸਤਿਗੁਰ ਕਹਿੰਦੇ ਉਹੀ ਗੁਰੂ ਕਾ ਸਿੱਖ ਜਿਹੜਾ ਹੈ ਉਹਨੂੰ ਆਪਣੇ ਸਿਰ ਮੱਥੇ ਮੰਨਦਾ ਹੈ।